ਕਮਾਨ ਤਮਾਨ ਨੂੰ ਛੱਡ ਗਏ ਉਹਦਾ ਤੇ ਜ਼ਮੀਰ ਹੀ ਨਹੀਂ ਆਲਾ ਬਾਕੀ ਵੀ ਜਿਹੜੇ 90 ਐਮਐਲ ਨੇ ਉਹਨਾਂ ਨੂੰ ਕਹਿਣਾ ਚਾਹਣਾ ਆਪਣਾ ਜ਼ਮੀਰ ਜਗਾਓ ਆਪਣੇ ਅੰਦਰ ਹਲੂਣਾ ਮਾਰੋ ਦੂਜੀ ਵਾਰੀ ਲੋਕਾਂ ਨੇ ਤੁਹਾਨੂੰ ਕਹਿੰਨੇ ਵਿਆਹ ਤੇ ਨਹੀਂ ਸੱਦਣਾ ਦੂਜੀ ਵਾਰੀ ਲੋਕਾਂ ਨੇ ਤੁਹਾਨੂੰ ਮੂੰਹ ਨਹੀਂ ਲਾਉਣਾ ਨੂੰ ਨਹਿਰਾ ਗੱਡਣ ਦੀ ਗੱਲ ਕਰਦਾ ਜਿਹੜਾ ਦਰਿਆ ਬੁੱਢਾ ਦਰਿਆ ਬੁੱਢਾ ਨਾਲਾ ਸਾਫ਼ ਹੋਣਾ ਆ ਪਹਿਲਾਂ ਇਹਨੂੰ ਸਾਫ਼ ਕਰਨਾ ਇਸ ਟੀਮ ਦੇ ਮੈਂਬਰ ਸਹਿਬਾਨ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ 2.5 ਸਾਲ ਪਹਿਲਾਂ ਜਦੋਂ ਅਸੀਂ ਇਹ ਸਰਕਾਰ ਚੁਣੀ ਸੀ ਸਾਰਿਆਂ ਦੇ ਮਨ ਦੇ ਵਿੱਚ ਬੜੇ ਵਲਗਲੇ ਬੜੇ ਚਾ ਸੀਗੇ ਕਿ ਪੰਜਾਬ ਦੇ ਵਿੱਚ ਕੋਈ ਨਾ ਕੋਈ ਬਦਲਾਅ ਆਊਗਾ ਪੰਜਾਬ ਤਰੱਕੀ ਦੀ ਰਾਹ ਤੇ ਜਾਊਗਾ ਪੰਜਾਬ ਦੇ ਲੋਕ ਸੌਖੇ ਹੋਣਗੇ ਪੰਜਾਬ ਦੇ ਲੋਕਾਂ ਨੂੰ ਧਰਮਿਆ ਤੋਂ ਨਜਾਤ ਮਿਲੂਗੀ ਲੋਕਾਂ ਦੀਆਂ ਮੁਸ਼ਕਲਾਂ ਹਲ ਗਈਆਂ ਪਰ ਇਨਾ ਅਫਸੋਸ ਇੰਨੀ ਜਦੋਜਾਦ ਇਨਾ ਦੁੱਖ ਕਿ ਗੱਲਾਂ ਤੇ ਸਾਨੂੰ ਕੀਤੀਆਂ ਸੀ ਨਸ਼ਾ ਬੰਦ ਕਰਨ ਦੀਆਂ ਗੱਲਾਂ ਤੇ ਸਾਨੂੰ ਕੀਤੀਆਂ ਸੀ ਮਾਫੀਆ ਬੰਦ ਕਰਨ ਦੀਆਂ ਗੱਲਾਂ ਤੇ ਸਾਨੂੰ ਕੀਤੀਆਂ ਸੀ ਰੇਤ ਸ਼ਰਾਬ ਟਰਾਂਸਪੋਰਟ ਇਹ ਸਾਰੇ ਕਾਰੋਬਾਰ ਨੂੰ ਸਹੀ ਕਰਨ ਲਈ ਮਾਫੀਆ ਤੋੜਨ ਦੀ ਪਰ ਦੋਖ ਇਸ ਗੱਲ ਦਾ ਹੈ ਕਿ ਅਜੇ ਤੱਕ ਸਾਡੇ ਕੋਲੋਂ ਗੰਦਾ ਪਾਣੀ ਨਹੀਂ ਬੰਦ ਹੋਇਆ ਜਿਹਦੇ ਲਈ ਅੱਜ ਸਾਧ ਸੰਗਤ ਜਿਹੜੀ ਜੂਝ ਰਹੀ ਹੈ ਜਿਹਦੇ ਲਈ ਮੋਰਚਾ ਲੱਗਾ ਬੜੇ ਲੰਮੇ ਸਮੇਂ ਤੋਂ ਕਿਸ ਕਿਸ ਤਰੀਕੇ ਦੇ ਪਾਸ਼ ਸਾਨੂੰ ਸੁਣਾਏ ਜਾਂਦੇ ਸੀਗੇ ਸਾਨੂੰ ਕਿਸ ਤਰੀਕੇ ਕਲਾਵੇ ਚ ਲਿਆ ਜਾਂਦਾ ਸੀਗਾ ਸਾਨੂੰ ਕਿਸ ਤਰੀਕੇ ਲਾਰੇ ਲਾਏ ਜਾਂਦੇ ਸੀਗੇ ਔਰ ਜੇ ਮੈਂ ਸਰਕਾਰ ਦੀ ਇਹਦੇ ਮੁੱਖ ਮੰਤਰੀ ਦੀ ਇਹਦੇ ਐਮਐਲਏ ਦੀ ਤੁਲਨਾ ਕਰਾਂ ਨਾ ਤੇ ਕਿਸੇ ਸ਼ਾਇਰ ਨੇ ਬਹੁਤ ਖੂਬ ਲਿਖਿਆ ਕਿ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ ਕਿ ਜਿਹੜਾ ਭਾਸ਼ਣ ਦਿੰਦੇ ਉਹ ਗੱਲਾਂ ਬੜੀਆਂ ਵੱਡੀਆਂ ਵੱਡੀਆਂ ਕਰਦੇ ਨੇ ਕਿ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ ਆਸ਼ਕ ਕੁਰਸੀ ਮਾਲਦੇ ਹੋ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ ਆਸ਼ਕ ਕੁਰਸੀ ਮਾਲਦੇ ਹੋ ਮਿਲ ਗਈ ਹੈ مخਮਲ ਦੀ ਰਜਾਈ ਲੈ ਕੇ ਤਰਪਾਲ ਦਿਓ ਤਰਪਾਲ ਲੈਣ ਵਾਲੇ ਤੁਸੀਂ ਲੋਕ مخਮਲ ਦੀਆਂ ਰਜਾਈਆਂ 'ਚ ਬਹਿਣ ਵਾਲੇ ਹੋ ਬਣ ਗਏ ਤੁਸੀਂ ਸਾਡੇ ਸੂਬੇ ਨੂੰ ਲੁੱਟ ਰਹੇ ਹੋ ਅੱਜ ਵੀ ਸਾਡੇ ਸੂਬੇ ਦੇ ਵਿੱਚ ਝਟਕਸਟ ਪੂਰੀ ਆ ਤੁਸੀਂ ਬੋਡਾਂ ਦੇ ਉੱਤੇ ਰੋਜ਼ ਪੜ੍ਹਦੇ ਹੋ ਤੁਸੀਂ ਬੋਡਾਂ ਦੇ ਉੱਤੇ ਰੋਜ਼ ਇਸ਼ਤਿਹਾਰ ਵੇਖਦੇ ਹੋ ਮੁੱਖ ਮੰਤਰੀ ਕਹਿੰਦਾ ਮੈਂ ਨਵੀਂ ਨਹਿਰ ਕੱਢਣੀ ਆ ਮੈਂ ਪਹਿਲਾ ਇਤਿਹਾਸ ਰਚਣ ਜਾ ਰਿਹਾ ਮੈਂ ਨਵੀਂ ਨਹਿਰ ਕੱਢ ਰਿਹਾ ਕੱਲ ਮੈਂ ਮੁੱਖ ਮੰਤਰੀ ਦਾ ਭਾਸ਼ਣ ਸੁਣਦਾ ਸੀਗਾ ਬਾਰ ਕਿਸੇ ਸੂਬੇ ਦੇ ਵਿੱਚ ਬੈਠਾ ਔਰ ਲੋਕਾਂ ਨੂੰ ਕੀ ਕਹਿ ਰਿਹਾ ਜਿਹੜੇ ਉਥੋਂ ਦੇ ਇਨਵੈਸਟਰ ਇਕੱਠੇ ਕਰਕੇ ਕਿ ਸਾਡੇ ਇੱਥੇ ਆ ਕੇ ਫੈਕਟਰੀਆਂ ਲਾਓ ਮੈਂ ਨਹੀਂ ਕਹਿੰਦਾ ਸੀ ਕਿਸੇ ਫੈਕਟਰੀ ਦੇ ਉਲਟ ਆ ਮੈਂ ਨਹੀਂ ਕਹਿੰਦਾ ਸੀ ਕਿਸੇ ਕਾਰੋਬਾਰ ਦੇ ਉਲਟ ਆ ਉਹਨਾਂ ਨੂੰ ਨਿਯਮ ਤੇ ਬੁਲਾਓ ਨਾ ਯਾਰ ਗੰਦਾ ਪਾਣੀ ਸਾਡਾ ਪਾਣੀ ਗੰਧਲਾ ਕਰ ਦਿੱਤਾ ਸਾਡੇ ਦਰਿਆ ਗੰਧਲੇ ਕਰ ਦਿੱਤੇ ਉਹਨਾਂ ਨੂੰ ਕਹੋ ਜੇ ਪੰਜਾਬ 'ਚ ਪੈਸਾ ਲਾਉਣਾ ਪੰਜਾਬ 'ਚ ਕੰਮ ਕਰਨਾ ਦੇ ਬੰਦੇ ਆਗੂ ਕਰਨਾ ਪਊਗਾ ਜਿਹੜੇ ਨਿਜਮ ਨੇ ਉਹ ਬਣਦੇ ਨੇ ਉਹ ਰੱਖਨੇ ਪੈਣਗੇ ਵਾਟਰ ਟਰੀਟਮੈਂਟ ਪਲਾਟ ਲਾਉਣੇ ਪੈਣਗੇ ਐਵੇਂ ਵਾਹ ਦੇ ਵਿੱਚ ਸੋਟੇ ਨਾ ਮਾਰੀ ਜਾਓ ਮੁੱਖ ਮੰਤਰੀ ਲਈ ਬਾਬਾ ਬੁੱਲੇ ਸ਼ਾ ਬੜਾ ਸੋਹਣਾ ਲਿਖਦੇ ਆ ਕਿ ਪਰ ਪਰ ਆਲ ਮਫਾਜਲ ਹੋਇਆ ਪਰ ਪਰ ਆਲ ਮਫਾਜਲ ਹੋਇਆ ਕਦੇ ਆਪਣੇ ਆਪ ਨੂੰ ਤੋਂ ਪੜਿਆ ਹੀ ਨਹੀਂ ਜਾ ਜਾ ਵੜਦਾ ਮੰਦਰ ਮਸੀਤੀ ਕਦੇ ਮਾਣਾ ਪਰੇ ਵਿੱਚ ਤੂੰ ਵੜਿਆ ਹੀ ਨਹੀਂ ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਕਦੇ ਨਫਸ ਆਪਣੇ ਨਾਲ ਤੂੰ ਲੜਿਆ ਹੀ ਨਹੀਂ ਉਥੋਂ ਮੁੱਖ ਮੰਤਰੀ ਅਸਮਾਨੀ ਯੋੜੀਆਂ ਫੜਦਾ ਹੈ ਜਿਹੜਾ ਘਰ ਬੈਠਾ ਉਹ ਫੜਿਆ ਹੀ ਨਹੀਂ ਆਂ ਦਰਿਆ ਤੇ ਸਹੀ ਕਰਲਾ ਆ ਪੁੱਟਾ ਨਾਲ ਤੇ ਸਹੀ ਕਰਲਾ ਫੇਰ ਬਾਹਰ ਗੱਲਾਂ ਫੇਰ ਕਰੀ ਫੇਰ ਮੁਖਮ ਫੇਰ ਬਾਕੀ ਜਿਹੜੇ ਇਨਵੈਸਟਰ ਆ ਉਹਨਾਂ ਨੂੰ ਸੱਦਾ ਫੇਰ ਦੇਵੀ ਤੂੰ ਕਹਿਣਾ ਸਾਡਾ ਰੰਗੜਾ ਪੰਜਾਬ ਸੈਕਟਰੀ ਸਾਹਿਬ ਨੂੰ ਟਾਈਮ ਜਿੰਨਾ ਕੋਈ ਆ ਦੱਸ ਦਿਓ ਸਾਨੂੰ ਕਹਿਣਾ ਰਗੜਾ ਪੰਜਾਬ ਹੈ ਸਾਡਾ ਮੈਂ ਤੈਨੂੰ ਕਹਿਣਾ ਕੰਗੜਾ ਪੰਜਾਬ ਨਾ ਕਰ ਰੱਖ ਦਿੱਤਾ ਰਾਜੇਵਾਲ ਸਾਹਿਬ ਖੜੇ ਆ ਥੋੜੀ ਕੁਰਬਾਨੀ ਆ ਯਾਰ ਆ ਝੰਡੇ ਤੁਹਾਡੇ ਲੱਗੇ ਨਹੀਂ ਕਿਸਾਨਾਂ ਦੇ ਅੱਜ ਕਿੰਨੇ ਕਿੰਨੇ ਸਾਲਾਂ ਤੋਂ ਧਰਨੇ ਬੈਠੇ ਹੋ ਥੋੜੀਆਂ ਕੁਰਬਾਨੀਆਂ ਨੇ ਸਾਨੂੰ ਜੂਝਣਾ ਪੈਣਾ ਸੀ ਇੰਨਾ ਕਮਾ ਲਈ ਫਿਰ ਤੈਨੂੰ ਚੁਣਨ ਦੀ ਕੀ ਲੋੜ ਸੀਗੀ ਐਵੇਂ ਬਾਹ ਦੇ ਵਿੱਚ ਆਪਾਂ ਤਲਵਾਰਾਂ ਮਾਰੀ ਜਾਂਦੇ ਆ ਬਾਹ ਦੇ ਵਿੱਚ ਗੱਲਾਂ ਕਰੀ ਜਾਂਦੇ ਆ ਜ਼ਮੀਨੀ ਕੀ ਹਕਤ ਹੈ ਹੀ ਕੁਛ ਨਹੀਂ ਤੁਸੀਂ ਕਰਦੇ ਕੀ ਹੋ ਸਾਨੂੰ ਲੋਕਾਂ ਨੂੰ ਉਲਝਾ ਕਿੱਥੇ ਲਿਆ ਤੁਸੀਂ ਆਟੇ ਦਾਸ ਦੇ ਵਿੱਚ ਸਾਨੂੰ ਜਾ ਕੇ ਰੱਖ ਦਿੱਤਾ ਕਿ ਸਹਿੰਦੇ ਬੰਦਿਆਂ ਨੂੰ ਲੁੱਟ ਲਓ ਤੇ ਮਾਰਿਆਂ ਨੂੰ ਵੰਡ ਕੇ ਮਗਰ ਲਾ ਲਓ ਆ ਸਾਡੀ ਸਰਕਾਰ ਚੱਲਣ ਲਈ ਇਸ ਤੋਂ ਬਿਨਾ ਕੰਮ ਹੀ ਕੋਈ ਨਹੀਂਗਾ ਆ ਕੱਲ ਦੇ ਰਾਜੇ ਆਲ ਸਾਹਿਬ ਮੋਰਚਾ ਤੁਹਾਨੂੰ ਫੇਰ ਸਾਹਮਣਾ ਪੈਣਾ ਕੱਲ ਦੇ ਲੋਕਾਂ ਦੇ ਵਾਹਕਲਾਂ ਦੇ ਉੱਤੇ ਟੈਕਸ ਵਧਾ ਦਿੱਤੇ ਰਜਿਸਟਰੀ ਰੇਟਾਂ ਦੇ ਉੱਤੇ ਟੈਕਸ ਵਧਾ ਦਿੱਤੇ ਉਹ ਮਾਰੇ ਬੰਦੇ ਕੋ ਤੇ ਘਰ ਨਹੀਂ ਬਣਦਾ ਮਾਰੇ ਬੰਦੇ ਕੋ ਤੇ ਦੁਕਾਨ ਨਹੀਂ ਬਣਦੀ ਤੇ ਕਿੱਥੋਂ ਨੇ ਆਪਣੇ ਕਾਰੋਬਾਰ ਚਲਾਉਣੇ ਨੇ ਕਿੱਥੋਂ ਇਹਨੇ ਨੇ ਟੈਕਸ ਭਰ ਲੈਨੇ ਨੇ ਜੇ ਤੁਹਾਡੇ ਕੋਲ ਸਾਧਨ ਨਹੀਂ ਸੀ ਆਗੇ ਫਿਰ ਆਟਾ ਦਾਤ ਸਕੀਮ ਕੋ ਚਲਾਈ ਤੁਸੀਂ ਤੁਸੀਂ 32 ਫਰੀ ਦੇ ਲਾਰੇ ਕੋਲ ਆਏ ਸਾਨੂੰ ਲੋਕਾਂ ਨੂੰ ਇਹ ਗੱਲਾਂ ਨੂੰ ਚੁਭਦੀਆਂ ਨੇ ਬੋਲਣ ਵਾਲੇ ਬੰਦੇ ਉਹਨੂੰ ਚੰਗਿਆਰੀ ਲੱਗਦੇ ਬੋਲਣ ਵਾਲੇ ਬੰਦਿਆਂ ਦੇਤੇ ਹਮੇਸ਼ਾ ਤਲਵਾਰ ਜਗਾ ਕੇ ਰੱਖੀ ਜਾਂਦੀ ਹੈ ਪਰ ਮੁੱਖ ਮੰਤਰੀ ਮੈਂ ਤੈਨੂੰ ਕਹਿਣਾ ਕੰਨ ਖੋਲ ਕੇ ਸੁਣਨਾ ਇਸ ਪੰਜਾਬ ਲਈ ਬੋਲਦੇ ਰਹਾਂ ਇਸ ਪੰਜਾਬ ਲਈ ਬੋਲਦੇ ਰਵਾਂਗੇ ਇਸ ਪੰਜਾਬ ਲਈ ਮਰਾਂਗੇ ਇਸ ਪੰਜਾਬ ਨੂੰ ਪਿਆਰ ਕਰਦੇ ਆਂ ਅਸੀਂ ਲੋਕ ਇਸ ਪੰਜਾਬ ਨੂੰ ਪਿਆਰ ਕਰਨ ਵਾਲੇ ਤੁਸੀਂ ਲੋਕ ਬੈਠੇ ਹੋ ਮੈਂ ਤੈਨੂੰ ਕਹਿਣ ਲੱਗਾ ਮੁੱਖ ਮੰਤਰੀ ਮੈਂ ਪਿਆਰ ਆਪਣੇ ਸੂਬੇ ਨਾਲ ਜਾਲੀ ਨਹੀਂ ਕਰਦਾ ਮੈਂ ਪਿਆਰ ਆਪਣੇ ਸੂਬੇ ਨਾਲ ਜਾਲੀ ਨਹੀਂ ਕਰਦਾ ਪੁਰਖਾ ਦੀ ਵਿਰਾਸਤ ਕਦੇ ਖਾਲੀ ਨਹੀਂ ਕਰਦਾ ਛਾਤੀ ਤੇ ਚੜ ਕੇ ਬੋਲਣਾ ਆਦਤ ਹੈ ਮੇਰੀ ਮੈਂ ਕਦੀ ਹਕੂਮਤ ਦੀ ਦਲਾਲੀ ਨਹੀਂ ਕਰਦਾ ਇੰਟੀਰੀਅਰ ਦੇ ਲੋਕਾਂ ਦੀ ਦਲਾਲੀ ਨਹੀਂ ਆਉਂਦੀ ਸਾਨੂੰ ਸਾਨੂੰ ਇਹੋ ਜੇ ਇਹੋ ਜੇ ਕੰਮਾਂ ਦੀ ਮੋਚੇ ਲਾਉਣੇ ਪੈ ਰਹੇ ਆ ਸੂਬਾ ਜੂਝ ਰਿਹਾ ਸੂਬੇ ਦੇ ਵਿੱਚ ਕੋ ਲਾਡ ਡਾਟਰ ਨਹੀਂ ਰੋਜ਼ ਕਤਲ ਹੁੰਦੇ ਆ ਰੋਜ਼ ਫਰੋਤੀਆਂ ਦੇ ਲੋਕਾਂ ਨੂੰ ਫੋਨ ਆਉਂਦੇ ਆ ਲੋਕਾਂ ਦਾ ਕਾਰੋਬਾਰ ਬੰਦ ਹੁੰਦਾ ਪੁਲਿਸ ਆਤਮਚਾਉਂਦੀ ਆ ਮੁੱਖ ਮੰਤਰੀ ਦੇ ਕਹਿਣ ਦੇ ਉੱਤੇ ਇਹ ਸਾਡਾ ਸੂਬਾ ਆ ਯਾਰ ਅੱਜ ਤੁਸੀਂ ਮੋਰਚਾ ਲਾਇਆ ਔਰ ਮੈਂ ਤੁਹਾਨੂੰ ਕਹਿਣਾ ਜਿਵੇਂ ਦਿੱਲੀ ਫਤਿਹ ਹੋਈ ਸੀ ਨਾ ਇਸੇ ਤਰੀਕੇ ਫਤਿਹ ਹੋਣਾ ਚਾਹੀਦਾ ਮੈਂ بار بار ਇਸੋ ਨਿਹਾਲ ਮੈਂ بار بار ਆਪਣੀ ਗੱਲ ਦਰਉਣਾ ਮੈਂ بار-ਬਾਰ ਇੱਕ ਗੱਲ ਕਹਿਣਾ ਕਿ ਸਾਨੂੰ ਲੋਕਾਂ ਨੂੰ ਲੜਨਾ ਪੈ ਰਿਹਾ ਸਾਨੂੰ ਲੋਕਾਂ ਨੂੰ ਸਰਕਾਰਾਂ ਦੇ ਉੱਤਰਨਾ ਪੈ ਰਿਹਾ ਔਰ ਸਾਡੇ ਸੂਬੇ ਦੀ ਸਿਆਸਤ ਕਿੱਥੇ ਚਲ ਗਈ ਆ ਇਹਦੇ ਉੱਤੇ ਵੀ ਪਰਚੋਰ ਕਰੋ ਇਹਦੇ ਉੱਤੇ ਵੀ ਝਾਤੀ ਮਾਰਿਆ ਕਰੋ ਕੋਈ ਸਿਆਸੀ ਪਾਰਟੀ ਕੋਈ ਸਿਆਸੀ ਪਾਰਟੀ ਦਾ ਪ੍ਰਧਾਨ ਇਹਨੂੰ ਮਾਂਚੈਸਟਰ ਕਹਿੰਦੇ ਆ ਪੰਜਾਬ ਦਾ ਜਦੋਂ ਇਲੈਕਸ਼ਨ ਲੰਢੀ ਹੁੰਦੀ ਤੇ ਇਹਨੂੰ ਸਭ ਤੋਂ ਵੱਧ ਹਾਂ ਹਟਲਿਸਟ ਦੇ ਉੱਤੇ ਰੱਖਿਆ ਜਾਂਦਾ ਵੀ ਇਥੋਂ ਪੈਸਾ ਬੜਾ ਇਕੱਠਾ ਹੁੰਦਾ ਲੁਧਿਆਣੇ ਦੇ ਵਿੱਚੋਂ ਅੱਜ ਲੁਧਿਆਣੇ ਦੀ ਮੁਸ਼ਕਲ ਕਿਸੇ ਸਿਆਸੀ ਪਾਰਟੀ ਦਾ ਅੱਗੂ ਤੁਹਾਡੇ ਕੋਲ ਆਇਆ ਕਿਉਂਕਿ ਇੰਨਾ ਲੋਕਾਂ ਨੇ ਸੂਬੇ ਨੂੰ ਇੰਨਾ ਲੋਕਾਂ ਨੇ ਵੋਟਾਂ ਦੇ ਅੱਗੇ ਤੇ ਢਣਾੜਾ ਦੇ ਅੱਗੇ ਗਿਰਵੀ ਰੱਖ ਦਿੱਤਾ ਮੈਂ ਸਾਰੇ ਪਾਰਟੀਆਂ ਵਾਲਿਆਂ ਨੂੰ ਕਹਿਣਾ ਕਿ ਪਾਤਰ ਸਾਹਿਬ ਬਹੁਤ ਵਧੀਆ ਲਿਖਦੇ ਇਨ੍ਹਾਂ ਬਾਰੇ ਕਿ ਰੰਗ ਬਰੰਗੇ ਕੁੱਕਰ ਪਾਂਗਾ ਏ ਕੋਧੀਆਂ ਸਾਰੇ ਇੱਕੋ ਜਿਹੇ ਨਾਰੇ ਮਾਰਦੇ ਰਹਿੰਦੇ ਨੇ ਥੱਲੇ ਰਿਜ਼ਲਟ ਕੁਛ ਹੈਗਾ ਹੀ ਨਹੀਂ ਹਰ ਬੰਦੇ ਨੂੰ ਆਪਣੀ ਵੋਟ ਦਾ ਚਸਕਾ ਪੈ ਗਿਆ ਕੋਈ ਸੱਤਾ ਤੋਂ ਉਤਰਨਾ ਹੀ ਨਹੀਂ ਚਾਹੁੰਦਾ ਬਾਹਰਲੇ ਮੁਲਖਾਂ ਚ ਜਾਓ ਉੱਥੇ ਕੀ ਕਰਦੇ ਨੇ ਜਿਹੜੇ ਹੁਕਮਰਾਨ ਨੇ ਉਹ ਅਗਲੀ ਪੀੜ੍ਹੀ ਦਾ ਸੋਚਦੇ ਨੇ ਤੇ ਸਾਡੇ ਜਿਹੜੇ ਵੱਧ ਜਾਂਦੇ ਆ ਨਾ ਉਹ ਸਿਰਫ ਆਪਣਾ ਸੋਚਦੇ ਆ ਤੇ ਆਪਣੀ ਪੀੜ੍ਹੀ ਦਾ ਸੋਚਦੇ ਆ ਕਿ ਸਾਡਾ ਘਰ ਕਿਵੇਂ ਭਰਨਾ ਸੋ ਬਹੁਤਾ ਸਮਾਂ ਨਹੀਂ ਸਟੇਟ ਸੈਕਟਰੀ ਸਾਹਿਬ ਕਹਿੰਦੇ ਆ ਹੋਰ ਵੀ ਬਹੁਤ ਸਾਰੇ ਮੇਰੇ ਤੋਂ ਬਹੁਤ ਜ਼ਿਆਦਾ ਸੂਝਵਾਨ ਇਸ ਮੁੱਦੇ ਦੇ ਉੱਤੇ ਬੋਲਣ ਵਾਲੇ ਲੋਕ ਬੈਠੇ ਨੇ ਇਸ ਸਰਕਾਰ ਨੂੰ ਮੈਂ ਲਾੜਨਾ ਹੈ ਕਿ ਸਮਾਪਤੀ ਕਰਨ ਲੱਗਾ ਕਿ ਆਸ ਬੜੀ ਸੀ ਯਾਰ ਸਾਨੂੰ ਤੁਹਾਡੇ ਕੋਲੋਂ ਪਰ ਸਾਰੀਆਂ ਹੀ ਟੁੱਟ ਗਈਆਂ ਤੁਹਾਡੇ ਲਈ ਮੈਂ ਇਹ ਗੱਲ ਕਹਿਣਾ ਨਾ ਇਸ ਸਰਕਾਰ ਨੂੰ ਕਹਿਣ ਲੱਗਾ ਕਿ ਮਾਂ ਵੀ ਅੰਨੀ ਧੀ ਵੀ ਅੰਨੀ ਪੁੱਤ ਵੀ ਅਨਾਂ ਨਾ ਅਜਵਾਈ ਰੱਬ ਨੇ ਸਾਨੂੰ ਭਾਗ ਲਾਇ ਕੋ ਨੋਂ ਵੀ ਨਹੀਂ ਆਈ ਇਹ ਆ ਕੇ ਨਾ ਫੜ ਗਿਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਥੇ ਕਿਤੇ ਵੀ ਮੇਰੀ ਡਿਊਟੀ ਲਾਓਗੇ ਇਕੱਠਾ ਕੇ ਸੁਣੋ ਤਾਂ ਜਿੱਥੇ ਕਿਤੇ ਵੀ ਆਵਾਜ਼ ਮਾਰੋਗੇ ਅਰਦੀਆਂ ਵਾਂਗੂ ਭਜਦਾ ਹਾਂਗਾ ਧੰਨਵਾਦ ਤੁਹਾਡਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ